ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਬਰਗਾੜੀ, ਜ਼ਿਲ੍ਹਾ ਬਾਈ ਨੂੰ ਫਰੀਦਕੋਟ, ਤਹਿਸੀਲ ਬਾਈ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਪਿਆਰਸੀ ਸਿੰਘ ਜੀ।
ਠੀਕ ਹੋ ਜੀ। ਵੀਰ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ?
ਆਪਣਾ ਇਹ ਗਰੋਥ ਸਕੂਲ ਦੇ ਨੇੜੇ ਡਰੇਨ ਆ, ਕਾ ਕੋਲੇ ਘਰ ਆ ਜੀ।
ਠੀਕ ਹੋ ਜੀ। ਬਾਈ ਦਾ ਡਰੇਨ ਦੇ ਨੇੜੇ ਘਰ ਆ। ਤੁਸੀਂ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ ਜੀ, ਉਹਦਾ ਕਿੱਦਾਂ ਰਿਜ਼ਲਟ ਰਿਹਾ ਜੀ?
ਉਹਦਾ ਰਿਜ਼ਲਟ ਬਹੁਤ ਵਧੀਆ ਰਿਹਾ, ਉਹ ਵੈੜ ਦਾ ਦੂਜੇ ਦਿਨ ਸੇਲ ਹੋ ਗਈ ਸੀ।
ਠੀਕ ਹੋ ਜੀ, ਦੂਸਰੇ ਦਿਨ ਵੈੜ ਸੇਲ ਹੋ ਗਈ ਸੀ। ਆਪਣਾ ਵਪਾਰ ਲੈਣ ਦਾ ਕੰਮ ਆ ਕਿ ਘਰ ਦੇ ਪਸ਼ੂ ਹੁੰਦੇ ਜੀ? ਆਪਾਂ ਪਹਿਲਾਂ ਵੀ ਆਪਾਂ ਘਰ ਦੀ ਝੋਟੀ ਦੀ ਪਾਈ ਸੀ ਵੀਡੀਓ, ਇਸ ਵਾਰੀ ਵੀ ਬਈ ਘਰ ਦੀ ਘਰ ਦੀ ਵੈੜ ਆ।
ਨਹੀਂ, ਆਪਣੇ ਵੀ ਘਰ ਦੇ ਪਸ਼ੂ ਆਪਾਂ ਪਾਲਣ ਕਰਦੇ।
ਦੱਸੋ ਇਹ ਡਿਟੇਲ ਕੀ ਆ ਜੀ ਵੈੜ ਦੀ ਜੀ?
ਤੇ ਪਹਿਲਾ ਸੂਆ ਵੈੜ ਆ ਜੀ, ਸੂਣ 'ਚ ਦਸ ਦਿਨ ਬਾਕੀ ਸੀ ਵੀ, ਬਾਈ ਦਿਨ ਤਰੀਕ ਦਿਨ ਪੂਰੇ ਦੇ।
ਸੂਣਾ ਹਜੇ ਜੀ? ਦਸਾਂ ਦਿਨਾਂ ਦੀ ਕੱਚੀ ਆ ਹਜੇ। ਠੀਕ ਹੋ ਜੀ, ਬਾਈ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ। ਠੀਕ ਹੋ ਜੀ, ਦੇਖ ਸਕਦੇ ਹੋ ਬਈ ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ ਵੈੜ ਦਾ। ਭਾਲਾਂ ਹੋਈਆਂ ਥੋੜ੍ਹੀਆਂ ਜਿਹੀਆਂ ਵੀਰੇ। ਕੱਢ ਲਓ ਬਾਹਰ ਜੀ, ਤੋਰਾ ਵਿਖਾ ਦਈਏ ਵੈੜ ਦਾ। ਤੋਰਾ ਬਈ ਤੁਸੀਂ ਦੇਖ ਸਕਦੇ ਹੋ, ਚੰਗਾ ਤੋਰਾ, ਸੋਹਣਾ ਹਵਾਨਾ। ਇੱਧਰ ਹੀ ਤੋਰ ਲਓ। ਆ ਜਾਓ ਬਾਈ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ, ਦਸ ਦਿਨਾਂ ਦੀ ਕੱਚੀ ਆ ਹਜੇ। ਕਿੰਨੀ ਕੁ ਉਮਰ ਦੀ ਹੈ ਜੀ? ਉਮਰ ਦਾ ਪਤਾ ਹੀ ਕਿਹੜੇ ਕਿੰਨੇ ਦੰਦ ਹੋ ਗਈ ਜੀ?
ਦੰਦੋਂ ਤਾਂ ਵੀਰ ਵੇਖੀਆਂ ਗਏ ਹੈ, ਪਹਿਲੇ ਸੂਈ ਵੈੜ ਆਪਣੀ।
ਅੱਛਾ, ਪਹਿਲੇ ਸੂਏ ਵੈੜ। ਉਮਰ ਦਾ ਅੰਦਾਜ਼ਾ ਹੈਗਾ ਜੀ ਮਾੜਾ ਮੋਟਾ?
ਉਮਰ ਹੋ ਗਈ ਦੋ ਸਾਲ ਦੀ।
ਦੋ ਕੁ ਸਾਲ ਦੇ ਕਰੀਬ ਉਮਰ ਹੈਗੀ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਇਹਦੀ?
ਇਹਦਾ ਪਚਵੰਜਾ ਰੁਪਏ ਮੁੱਲ ਕਰਦੇ ਵੀਰੇ।
ਮੁੱਲ ਇਹਦਾ ਪਚਵੰਜਾ ਹਜ਼ਾਰ ਕਰਦੇ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂ, ਮਾਨ ਤਾਂ ਹੋ ਜੂ ਮੌਕੇ।
ਠੀਕ ਹੋ ਜੀ, ਪਚਵੰਜਾ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਬਾਈ ਹਰ ਮਾਨਤਾਨ ਵੀ ਪੂਰਾ ਕਰ ਦੇਣਗੇ। ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ, ਫੋਨ ਨੰਬਰ।
ਚੁਰਾਨਵੇਂ ਇੱਕ ਸੱਤਰ ਜੀ ਚੁਹੱਤਰ ਪੰਜ ਸੌ ਪੈਂਹਠ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੱਤਰ ਚੁਹੱਤਰ ਪੰਜ ਸੌ ਪੈਂਹਠ ਜੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਆ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।